ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸਟਾਰਟ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ, ਤੇ ਆਪਣੇ ਬਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਟਾਈਮ ਇੱਥੇ ਸ਼ਾਮ ਦਾ ਹੋ ਗਿਆ ਜੀ, ਸ਼ਾਮ ਦੇ ਵੱਜ ਚੁੱਕੇ ਆ ਸਹੀ ਤਿੰਨ। ਤੇ ਮੈਂ ਬਸ ਇੱਧਰ ਪਸ਼ੂਆਂ ਕੰਨੀ ਗੇੜਾ ਛੜਾ ਜਿਹਾ ਲਾਉਣ ਆਈ ਸੀ। ਮੈਂ ਕਿਹਾ ਚੱਲ ਨਾਲੇ ਤਾਂ ਗੋਹਾ ਗੋਹਾ ਟਾਲੇ ਆਉਣੇ ਹੈਗੇ, ਤੇ ਮੈਂ ਕਿਹਾ ਚਲੋ ਨਾਲੇ ਆਪਾਂ ਬਲੌਗ ਦੀ ਸਟਾਰਟਿੰਗ ਕਰਦੇ। ਬਸ ਸਵੇਰ ਦਾ ਬਲੌਗ ਸਟਾਰਟ ਹੀ ਨਹੀਂ ਕਰਿਆ ਜੀ, ਬਸ ਐਵੇਂ ਘੋਲ ਹੋ ਜਾਂਦੀ ਹੈ। ਤੇ ਕੁਛ ਗਰਮੀ ਤੋਂ ਐ ਹੋ ਜਾਂਦਾ ਵੀ ਦੋ ਦੋ ਕੰਮ ਕਰ ਲਈਏ ਹਨਾ, ਵੀ ਜਿਹੜਾ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਕੰਮ ਨਿਬੜ ਜੇ ਉਹਦੇ ਵਰਗੀ ਰੀਸ ਨਹੀਂ ਹੁੰਦੀ। ਬਸ ਫਿਰ ਐ ਬਲੌਗ ਸਟਾਰਟ ਹੀ ਨਹੀਂ ਹੁੰਦਾ। ਤੇ ਹੁਣ ਵੀ ਮੌਸਮ ਬਹੁਤ ਸੋਹਣਾ ਹੋ ਗਿਆ ਸੀ, ਜਮਾਂ ਵੀ ਧੁੱਪ ਹੈ ਨਹੀਂ, ਬੱਦਲਵਾਈ ਹੋਈ ਪਈ ਹੈ। ਤੇ ਪੰਜਾਬ 'ਚ ਬਹੁਤ ਥਾਂ ਤੇ ਮੀਂਹ ਆ ਗਿਆ ਜੀ ਬਹੁਤ ਜ਼ਿਆਦਾ, ਪਰ ਆ ਸਾਡੇ ਹਰਿਆਣੇ 'ਚ ਹਜੇ ਤੱਕ ਮੀਂਹ ਦਾ ਕੋਈ ਨਾਮ ਨਿਸ਼ਾਨ ਹੈ ਨਹੀਂਗਾ। ਤੇ ਆ ਜੇ ਮੀਂਹ ਤਾਂ ਹਨਾ ਸਹਾਰਾ ਹੀ ਆ, ਨਾਲੇ ਚਾਰ ਪੰਜ ਦਿਨ ਕੋਈ ਵੀ ਮੌਸਮ ਠੰਡਾ ਹੋ ਜੂ, ਸੌਖੇ ਟੱਪ ਜਾਣਗੇ ਚਾਰ ਪੰਜ ਦਿਨ। ਤੇ ਬਾਕੀ ਹਵਾ ਬਹੁਤ ਸੋਹਣੀ ਚੱਲੀ ਜਾਂਦੀ ਬਾਹਰ ਇੱਥੇ ਤਾਂ। ਤੇ ਮੈਂ ਕਿਹਾ ਚਲੋ ਆਪਾਂ ਬਾਹਰ ਜਾ ਕੇ ਬਲੌਗ ਦੀ ਸਟਾਰਟਿੰਗ ਕਰਦੇ ਹਾਂ। ਤੇ ਪਸ਼ੂ ਬੈਠੇ ਜੀ ਆਰਾਮ ਨਾਲ, ਬਸ ਇਹਨਾਂ ਦਾ ਮੈਂ ਗੋਹਾ ਵਗੈਰਾ ਟਾਲਦੀ ਹਾਂ। ਵਧੀਆ ਬੈਠੇ ਆ, ਹਵਾ ਅੱਜ ਤਾਂ ਬਹੁਤ ਸੋਹਣੀ। ਤੇ ਆਪਣੀਆਂ ਬੇਰੀਆਂ ਵੀ ਹੁਣ ਤਾਂ ਕਾਫੀ ਜ਼ਿਆਦਾ ਫੁੱਟ ਗਈਆਂ ਹੋਵਾ ਵੀ ਵਧੀਆ ਹਨਾ, ਪੱਤੇ 'ਚ ਕੱਢ ਰੱਖੇ ਆ। ਤੇ ਚਲੋ ਪਸ਼ੂਆਂ ਨੂੰ ਬਾਹਰ ਬਾਰ ਗਰੀਸ ਨਹੀਂ ਹੁੰਦੀ ਜੀ, ਅੰਦਰ ਭਲਾਂ ਦੀ ਪੱਖੇ ਪੁੱਖੇ ਲਾ ਦਈਏ ਆਪਾਂ, ਬੱਲੀ ਹੁਮਸ ਜੀ ਹੋ ਜਾਂਦੀ ਅੰਦਰ, ਤੇ ਪਰ ਬਾਹਰ ਇੱਥੇ ਖੁੱਲੇ 'ਚ ਵਧੀਆ ਹਨਾ, ਤਾਂ ਹਵਾ ਚੱਲੀ ਜਾਂਦੀ ਹੈ ਜਿਹੜੀ ਕੁਦਰਤੀ ਹਵਾ ਹੁੰਦੀ ਆ, ਤੇ ਉਹਦੇ ਵਰਗੀ ਤਾਂ ਰੀਸ ਨਹੀਂ ਹੁੰਦੀ। ਤੇ ਲਾਡੋ ਆਪਣੀ ਮੌਜਾਂ ਨਾਲ ਸੁੱਤੀ ਪਈ ਹੈ। ਲਾਡੋ ਨੂੰ ਆਪਣੀ ਪਹਿਲਾਂ ਸਵੇਰੇ ਨਵਾਇਆ, ਹੁਣ ਫੇਰ ਨਵਾਇਆ, ਲਾਡੋ ਮਸਤ ਪਈ ਆ। ਤੇ ਬਾਕੀ ਜੀ ਇੱਕ ਵੀ ਸਕਸ਼ਮ ਚਲਾਣਾ ਆਈਡੀ ਹੈ ਦੀਦੀ ਦੀ, ਬੇਟੇ ਦੇ ਨਾਂ ਤੇ ਆਈਡੀ ਉਹਨਾਂ ਦੀ ਸਕਸ਼ਮ। ਤੇ ਅੱਜ ਜਿਹੜਾ ਸਕਸ਼ਮ ਦਾ ਹੈਪੀ ਬਰਥਡੇ ਆ ਜੀ, ਤੇ ਉਹਨਾਂ ਦੇ ਬੇਟੇ ਦਾ ਨਾਂ ਸਕਸ਼ਮ ਆ, ਉਹਦਾ ਹੈਪੀ ਬਰਥਡੇ ਆ ਜੀ। ਤੇ ਸਾਰੇ ਜਣੇ ਉਹਨੂੰ ਹੈਪੀ ਬਰਥਡੇ ਜ਼ਰੂਰ ਵਿਸ਼ ਕਰਿਓ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਕਸ਼ਮ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਜੀ, ਲੰਮੀਆਂ ਉਮਰਾਂ ਬਖਸ਼ੇ ਵਾਹਿਗੁਰੂ। ਤੇ ਬਸ ਆਪਾਂ ਤੇ ਇਹੀ ਕਹਿਣਾ ਚਾਹੁੰਦੇ ਆ ਜੀ। ਤੇ ਬਾਕੀ ਸਾਰੇ ਜਣੇ ਬਰਥਡੇ ਜ਼ਰੂਰ ਵਿਸ਼ ਕਰਿਓ। ਤੇ ਸਾਡੇ ਵੱਲੋਂ ਜੀ ਸਕਸ਼ਮ ਨੂੰ ਹੈਪੀ ਬਰਥਡੇ ਬੇਟਾ, ਤੇ ਐਵੇਂ ਹੀ ਹੱਸਦੇ ਵਸਦੇ ਰਹੋ ਹਨਾ। ਤੇ ਬਸ ਜੀ। ਤੇ ਇੱਕ ਸੀਗਾ ਰਾਜਵੰਤ, ਰਾਜਵੰਤ ਕੌਰ ਇੱਧਰ ਮੈਨੂੰ ਲੱਗਦਾ ਮਲੇਰਕੋਟਲੇ ਤੋਂ, ਉਹ ਕਹਿੰਦੇ ਸਾਡਾ ਵੀ ਨਾਮ ਬੋਲ ਦਿਓ। ਇੱਕ ਗਗਨਦੀਪ ਕੌਰ, ਉਹਨਾਂ ਨੇ ਆਪਦਾ ਨਾਮ ਮੈਂਸ਼ਨ ਕਰਿਆ ਸੀਗਾ, ਤੇ ਆਪਾਂ ਉਹਨਾਂ ਦੀਦੀ ਦਾ ਵੀ ਨਾਮ ਬੋਲ ਦਿੰਨੇ ਆ, ਗਗਨਦੀਪ ਕੌਰ। ਲਓ ਜੀ ਆਪਾਂ ਤੁਹਾਡਾ ਨਾਮ ਬੋਲਤਾ। ਬਾਕੀ ਸਾਰੇ ਭੈਣ ਭਰਾਵਾਂ ਦਾ ਹੀ ਦਿਲੋਂ ਧੰਨਵਾਦ ਹੁੰਦਾ ਹਨਾ, ਸਾਰੇ ਭੈਣ ਭਰਾਵਾਂ ਦਾ ਸੰਯੋਗ ਦੇ ਨਾਲ ਆਪਾਂ ਇੱਥੋਂ ਤੱਕ ਪਹੁੰਚੇ ਆ, ਤੇ ਆਪਾਂ ਇਕੱਲੇ ਤਾਂ ਕੀ ਕਰ ਸਕਦੇ ਆ। ਤੇ ਐਸੇ ਤਰ੍ਹਾਂ ਹੀ ਸਾਰੇ ਭੈਣ ਭਰਾ ਸਪੋਰਟ ਬਣਾਈ ਰੱਖੋ। ਤੇ ਚਲੋ ਜੀ, ਆਪਾਂ ਗੋਹਾ ਵਗੈਰਾ ਟਾਲਦੇ ਹਾਂ, ਫਿਰ ਆਪਾਂ ਮੰਮੀ ਕੋਲ ਚੱਲਦੇ ਹਾਂ। ਬੈਠਕ 'ਚ ਪਏ ਆ ਮੰਮੀ, ਕੋਈ ਦਾਲ ਸਬਜ਼ੀ ਦਾ ਅਪਡੇਟ ਲੈਨੇ ਆ ਵੀ ਮੰਮੀ ਕਾਹਦੀ ਬਣਾਈਏ ਅੱਜ। ਤੇ ਕਿਉਂਕਿ ਜੇ ਕੋਈ ਇੱਥੋਂ ਤੇ ਆ ਗਈ ਤਾਂ ਕੋਈ ਭਾਲ ਲਾਂਗੇ ਹਨਾ, ਪਰ ਮੈਨੂੰ ਲੱਗਦਾ ਨਹੀਂ, ਕਿਉਂਕਿ ਗਰਮੀ ਦੇ ਕਾਰਨ ਜੀ ਬੱਲਾਂ ਸਾਰੀਆਂ ਸੁੱਕ ਜਿਹੀਆਂ ਗਈਆਂ। ਤੇ ਕਿਉਂਕਿ ਲੋ ਬਹੁਤ ਜ਼ਿਆਦਾ ਚੱਲੀ ਜਦੋਂ ਆਪਾਂ ਉੱਥੇ ਕਾਲੇ ਵਾਲੀ ਸੀ ਦੋ ਚਾਰ ਦਿਨ, ਜਿਹੜੀ ਲੋ ਚੱਲੀ ਹੈ ਸਾਰੀਆਂ ਬੱਲਾਂ ਸੁੱਕ ਗਈਆਂ ਉਹਦੇ ਨਾਲ। ਤੇ ਚਲੋ ਦੇਖਦੇ ਆਂ, ਕਿਉਂਕਿ ਮੈਨੂੰ ਟਾਈਮ ਨਾਲ ਹੀ ਫਿਕਰ ਹੋ ਜਾਂਦਾ ਜੀ, ਕਿਉਂਕਿ ਜੇ ਹਨਾ ਐ ਹੋ ਜਾਂਦਾ ਵੀ ਚਲੋ ਜੇ ਨਹੀਂ ਨਾ ਹੋਊਗੀ ਤਾਂ ਲਿਆ ਦੇਣਗੇ, ਪਰ ਵੀ ਐ ਹੋ ਜਾਂਦਾ ਵੀ ਟਾਈਮ ਨਾਲ ਦਾਲ ਸਬਜ਼ੀ ਦਾ ਇੰਤਜ਼ਾਮ ਹੋਵੇ ਹਨਾ, ਵੀ ਜਦੋਂ ਆਪਾਂ ਵੀ ਮੇਰੀ ਆਦਤ ਹੈ ਜੀ ਟਾਈਮ ਨਾਲ ਹੀ ਕੰਮ ਕਰਨ ਦੀ, ਲੇਟ ਫੇਟ ਜਾਂ ਮੈਨੂੰ ਫਿਰ ਨਹੀਂ ਆਪਾਂ ਉੱਥੇ ਵੀ ਕਾਲੇ ਵਾਲੇ ਵੀ ਟਾਈਮ ਨਾਲ ਹੀ ਕਰ ਲੈਂਦੇ ਸੀ, ਇੱਥੇ ਤਾਂ ਆਪਣੀ ਆਦਤ ਬਣੀ ਹੈ। ਮੇਰੇ ਤਾਂ ਟਾਈਮ ਨਹੀਂ, ਸੱਤ ਵਜੇ ਨਾਲ ਮੈਂ ਰੋਟੀ ਲੱਗ ਜਾਂਦੀ, ਪੰਦਰਾਂ ਵੀਹ ਮਿੰਟ 'ਚ ਰੋਟੀ ਪਕਾ ਕੇ, ਤੇ ਅੱਠ ਵਜੇ ਦੇ ਨਾਲ ਆਪਣਾ ਸਾਰਾ ਟੋਟਲ ਕੰਮ ਨਿਬੜ ਜਾਂਦਾ। ਅੱਠ ਵਜੇ ਸਹੀ ਆਪਾਂ ਪੈ ਜਾਂਦੇ ਹੁੰਦੇ ਆ, ਤੇ ਕਿਉਂਕਿ ਕਰਨਾ ਹੀ ਕਰਨਾ ਜੀ, ਫਿਰ ਟਾਈਮ ਨਹੀਂ ਕਰੋ ਹਨਾ। ਬਾਕੀ ਅੱਜ ਠੀਕ ਆ ਮੌਸਮ ਵੀ ਧੁੱਪ ਹੈ ਨੀ ਗੀ, ਤੇ ਅੱਜ ਤਾਂ ਹੋਰ ਵੀ ਟਾਈਮ ਨਾਲ ਕਰ, ਅੱਗੇ ਤਾਂ ਐ ਹੋ ਜਾਂਦਾ ਸੀਗਾ ਵੀ ਵੀ ਗਰਮੀ ਹੈ, ਚਲੋ ਹਜੇ ਹੋਰ ਘੰਟਾ ਅੰਦਰ ਬੈਠੇ ਆ ਬੈਠੇ ਆ। ਚਲੋ ਅੱਜ ਠੀਕ ਆ ਮੌਸਮ, ਕਰਦੇ ਆ ਆਪਾਂ ਦਾਲ ਸਬਜ਼ੀ ਦਾ ਇੰਤਜ਼ਾਮ, ਉਹਨੇ ਪੁੱਛਦੇ ਆ ਮੰਮੀ ਨੂੰ। ਤੇ ਚਲੋ ਆਪਾਂ ਟਾਲ ਦੀਏ ਗੋਹਾ, ਫਿਰ ਤੁਹਾਨੂੰ ਮੰਮੀ ਨਾਲ ਮਿਲਾਉਣੇ ਆ। ਲਓ ਜੀ, ਮੰਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮੌਸਮ ਬਾਹਰ ਤਾਂ ਮੰਮੀ ਵਧੀਆ ਚੱਲੀ ਜਾਂਦੀ ਹਵਾ, ਜੇ ਚਿਪਚਿਪਾ ਪਿੰਡਾ ਨਹੀਂ ਹੁੰਦਾ, ਕੂਲਰ ਪੱਖਾ ਮੂਹਰੇ ਹੁੰਦਾ ਚਿਪਚਿਪਾ ਜਿਹਾ ਪਿੰਡਾ।
ਨਹੀਂ ਦੱਸੀ ਜਾਂਦਾ।
ਮੈਂ ਤਾਂ ਗਈ ਸੀ ਬਾਹਰ, ਮੈਂ ਕਿਹਾ ਮੰਜਾ ਹੋਊਗਾ, ਮੰਜਾ ਘਰੇ ਚੱਕ ਲਿਆ,
ਉਹ ਜਸ਼ਨ ਦਾ ਭਾਵੇਂ ਚੱਕ ਲਿਆ।
ਜਸ਼ਨ ਹੀ ਲਿਆ ਹੋਊਗਾ। ਕਾਈ ਤਰ੍ਹਾਂ ਗਏ ਅੱਜ
ਮੈਂ ਦੱਸਾਂ ਭਿੰਡੀਆਂ ਭਿੰਡੀਆਂ ਹੈ ਨੀ।
ਪੱਕੀਆਂ।
ਦਾਲ।
ਹੋਰ ਹੁਣ ਦਾਲ ਬੱਲਾਂ ਟਿੰਡੀਆਂ ਦੀਆਂ ਗਾਮ ਸੁੱਕ ਗਈਆਂ ਸਾਰੀਆਂ,
ਇਹਨੇ ਤਾਂ ਰੋਟੀ ਗਈ।
ਰੁੱਤ ਗਈ।
ਨਹੀਂ ਤਾਂ ਖੱਟਗਾ।
ਹੂੰ, ਇੱਥੇ ਤਾਂ ਬੱਲਾ ਹੈ ਹੀ ਨਹੀਂ ਘਰ ਕੋਲ ਤਾਂ, ਉੱਥੇ ਪਤਾ ਨਹੀਂ।
ਸੁੱਕ ਗਈਆਂ, ਸੀਲਰ ਲਾਤੇ ਨਾ ਦੋ ਵਾਰ।
ਹੂੰ,
ਫਿਰ ਰੁੱਤ ਗਈ, ਬਸ ਮਹੀਨਾ ਕੀ ਲੈਂਦੀਆਂ ਹੁੰਦੀਆਂ।
ਬਸ ਫਿਰ ਲਓ ਜੀ, ਬਸ ਦੇਖਦੇ ਆ ਫਿਰ ਕੋਈ ਦਾਲ ਸਬਜ਼ੀ ਭਾਲ ਜਾਣਾ ਪਊਗਾ ਉੱਥੇ ਸਬਜ਼ੀ 'ਚ, ਜੇ ਕਿੱਥੇ ਆ ਗਈਆਂ ਕੋਈ ਤੋਰੀਆਂ ਤੁਰੀਆਂ ਤੇ ਆ ਗਈਆਂ ਤਾਂ ਤੋਰੀਆਂ ਲਿਆਵਾਂਗੇ, ਤੇ ਦੇਖ ਕੇ ਆਉਣੀਆਂ ਜੇ ਕੋਈ ਫਲੀਆਂ ਆਹ ਫਲੀਆਂ ਹੋਈਆਂ ਫਲੀਆਂ, ਜੇ ਭਿੰਡੀਆਂ ਹੋਈਆਂ ਭਿੰਡੀਆਂ, ਕੁਛ ਵੀ ਤੇ ਆ ਗਿਆ।
ਫਲੀਆਂ ਰਹਿ ਗਈਆਂ ਤਾਂ ਫਿਰ ਤਿੰਨ ਚਾਰ ਗੰਢੇ ਪਾ ਲਾਂਗੇ, ਫਿਰ ਆਥਣੇ ਡੰਗ ਲੈ ਜੂਗਾ ਤੜਕੇ।
ਹੋਰ ਹੱਥ ਨੇ ਹੱਥ ਨੇ ਤੜਕੇ ਰਾਇਤਾ ਵਗੈਰਾ ਬਣਾ ਲਾਂਗੇ।
ਫਿਰ ਚਟਨੀ ਨਾਲ ਖਾ ਲਾਂਗੇ ਘਿਓ ਨਾਲ।
ਹਾਂ ਹਾਂ, ਦੇਖ ਕੇ ਆਉਣੀ ਆ, ਗੇੜਾ ਕੱਢ ਕੇ ਆਉਣੀ ਆ ਉਧਰ, ਜੇ ਇੱਥੇ ਆ ਗਈਆਂ ਤਾਂ ਕੇਰਾਂ ਤਾਂ ਮੈਂ ਆਟਾ ਪਾਉਣੀ ਆ ਟੈਂਕੀ 'ਚ। ਮੈਂ ਕਿਹਾ ਹਵਾ ਜੀ ਚੱਲੀ ਜਾਂਦੀ ਵਧੀਆ ਮੌਸਮ ਆ, ਪਾ ਦਈਏ।
ਉਹ ਦੁਨੀਆ ਵਿੱਚ ਵੜ ਜਾਂਦਾ।
ਹੋਰ ਚੁਈਆਂ ਜਾਈਆਂ ਤਾਂ ਹੈ ਨਹੀਂ ਹੁਣ, ਕਰਲੀਆਂ ਵਾਲੀਆਂ। ਬਾਕੀ ਰੇਤੇ ਦਾ ਨਹੀਂ ਨਾ ਪਤਾ, ਤਾਂ ਤੋਂ ਡਿੱਗ ਪੈਂਦਾ ਬਾਲਿਆਂ ਤੋਂ ਸਿਉਂਕ ਜੀ।
ਆਟਾ ਖਰਾਬ ਹੋ ਗਿਆ।
ਹੋਰ ਪਾਉਣੀ ਆ ਆਟਾ, ਫਿਰ ਆਟਾ ਪਾਉਣੀ ਆ, ਫਿਰ ਦੇਖਦੀ ਆ ਦਾਲ ਸਬਜ਼ੀ ਦਾ, ਫਿਰ ਕੱਪੜੇ ਤੈਅ ਲਾਉਣੇ। ਹਜੇ ਤਾਂ ਖੈਰ ਤਿੰਨ ਸਵਾ ਕੁ ਤਿੰਨ ਦਾ ਟਾਈਮ ਹੋਇਆ।
ਇਹ ਧੁੱਪੀ ਆ ਬੜੀ।
ਹਾਂ, ਹਜੇ ਤਾਂ ਬਹੁਤ ਆਟਾ ਥੋੜਾ ਹੀ ਹੋਇਆ। ਮੈਂ ਕਿਹਾ ਹਵਾ ਜੀ ਚੱਲੀ ਜਾਂਦੀ ਹੈ, ਤਾਂ ਕਰਕੇ ਮੈਂ ਕਿਹਾ ਚੱਲ ਕਰ ਲਈਏ ਕੋਈ ਦੋ ਪੈਸਿਆਂ ਦਾ ਕੰਮ। ਤੇ ਪਰਸੋਂ ਦਾ ਆਟਾ ਕਢਾ ਕੇ ਲਿਆਂਦਾ ਜੀ, ਪਰਸੋਂ ਤਾਂ ਗੱਟਾ ਬੰਦ ਹੀ ਸੀਗਾ, ਫਿਰ ਕੱਲ ਸਵੇਰੇ ਖੋਲਿਆ ਗੱਟਾ। ਤੇ ਬਸ ਕੱਲ ਗਰਮੀ ਸੀਗੀ ਜ਼ਿਆਦਾ ਜੀ, ਬਸ ਗਰਮੀ 'ਚ ਤੁਹਾਨੂੰ ਪਤਾ ਹੋ ਜਾਂਦੀ ਹੈ ਵੀ ਕੰਮ ਧੰਦਾ ਕਰਕੇ ਕੇਰਾਂ ਹਨਾ ਕੂਲਰ ਪੱਖਿਆਂ ਪੂਰੇ ਜਾ ਵੜੀਏ। ਬਸ ਹੁਣ ਮੈਂ ਆਟਾ ਪਾ ਦਾਂ ਟੈਂਕੀ 'ਚ, ਫਿਰ ਕੋਈ ਦਾਲ ਸਬਜ਼ੀ ਦਾ ਕਰਾਂਗੇ, ਦਾਲ ਸਬਜ਼ੀ ਦਾ ਭਾਲ ਕੇ ਲਿਆਵਾਂਗੇ। ਚਲੋ ਹੁਣ ਜੋਗੀ ਇੱਥੇ ਆ ਗਈ ਹਨਾ, ਚਲੋ ਕੇਰਾਂ ਡੰਗ ਲੈ ਜੂਗਾ, ਸ਼ਾਮ ਸ਼ਾਮ ਨੂੰ ਸਰ ਜੂਗਾ, ਮੁੜ ਕੇ ਆਪਾਂ ਤੜਕੇ ਚਟਨੀ ਵਗੈਰਾ ਬਣਾ ਲਾਂਗੇ, ਨਾਲ ਰਾਇਤਾ ਵਗੈਰਾ ਪਾ ਲਾਂਗੇ। ਤੇ ਮੁੱਲ ਦੀ ਕਿਹੜਾ ਲੋਟ ਆਉਂਦੀ ਹੈ ਜੀ, ਅੱਗ ਲੱਗੀ ਪਈ ਹੈ ਸਬਜ਼ੀ ਨੂੰ, ਮਹਿੰਗੀ ਵਾਲੀ ਆ। ਚਲੋ ਜੀ ਆਪਾਂ ਪਾ ਲਈਏ ਆਟਾ। ਲਓ ਜੀ ਆਪਾਂ ਪਾ ਲਈਏ ਆਟਾ ਟੈਂਕੀ ਦੇ ਵਿੱਚ। ਤੇ ਅੱਜ ਆਪਣਾ ਸਟੈਂਡ ਫੋਨ ਦਾ ਬਹੁਤ ਹੀ ਦਿਨਾਂ ਬਾਅਦ ਕੱਢਿਆ ਗਾ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਆ ਕੰਮ ਧੰਦੇ, ਕਿਉਂਕਿ ਆਏ ਹੁੰਦਾ ਜੀ ਵੀ ਤੁਰਦੇ ਫਿਰਦੀ ਵੀਡੀਓ ਜਿਹੜੀ ਆਪਾਂ ਬਣਾਉਣੇ ਆ ਉਹਨੂੰ ਕੋਈ ਨਹੀਂ ਦੇਖਦਾ ਹਨਾ। ਜੇ ਆਪਾਂ ਕੋਈ ਕੰਮ ਧੰਦਾ ਬਲੌਗ ਦੇ ਵਿੱਚ ਦਿਖਾਉਣੇ ਆ ਤਾਂ ਫੇਰ ਹੀ ਸੋਹਣਾ ਲੱਗਦਾ ਬਲੌਗ ਵੀ, ਵੀ ਕੱਲੇ ਗੱਲਾਂ ਦੇ ਨਾਲ ਵੀ ਐਂ ਹੋ ਜਾਂਦਾ ਵੀ ਗੱਲਾਂ ਵੀ ਕੱਲੀਆਂ ਕੀ ਕਰਨੀਆਂ, ਕੰਮ ਧੰਦਾ ਦਿਖਾਵਾਂਗੇ ਤਾਂ ਫੇਰ ਹੀ ਆਪਣੇ ਵਧੀਆ ਬਲੌਗ ਚੱਲਦੇ ਆ। ਤੇ ਤਾਂ ਕਰਕੇ ਮੈਂ ਸਟੈਂਡ ਲਾ ਲਿਆ। ਤੇ ਨਾ ਤਾਂ ਡੈਡੀ ਡੈਡੀ ਵੀ ਘਰੇ ਹੈ ਨਹੀਂ, ਜਸ਼ਨ ਵੀ ਹੈ ਨਹੀਂ, ਜਸ਼ਨ ਦੇ ਡੈਡੀ ਵੀ ਹੈ ਨਹੀਂ, ਕਿਉਂਕਿ ਉਹ ਗਏ ਹੈਗੇ ਪਨੀਰੀ ਨੂੰ ਪਾਣੀ ਪੂਣੀ ਲਾਉਣ, ਤੇ ਨਾਲੇ ਦਵਾਈ ਪਾ ਕੇ ਆਉਣਗੇ ਉਹਦੇ 'ਚ। ਤੇ ਜਿਹੜਾ ਸਾਉਣ 'ਚ ਝੋਨਾ ਲੱਗਦਾ ਗਾ ਤੇ ਉਹ ਵੀ ਮੈਨੂੰ ਲੱਗਦਾ ਬੀਜਣਗੇ ਇੱਕ ਅੱਧੇ ਦਿਨ 'ਚ ਪਨੀਰੀ। ਤੇ ਲੋ ਜੀ ਬਸ ਬਾਹਰ ਤਾਂ ਬਾਹਲੀ ਸੋਹਣੀ ਹਵਾ ਚੱਲਦੀ ਹੈ ਜੀ, ਘਰੇ ਨਹੀਂ ਲੱਗਦੀ ਕੁਛ ਤਾਂ ਆਪਾਂ ਆਪ ਹੁੰਦੇ ਪੱਕੀਆਂ ਫਰਸ਼ਾਂ ਹੋ ਗਈਆਂ ਨਾ ਜਿਵੇਂ, ਤੇ ਪੱਕਾ ਥਾਂ ਤਪ ਜਾਂਦਾ ਹੈ ਨਾ, ਤਾਂ ਕੁਛ ਤਾਂ ਗਰਮੈਸ਼ ਹੁੰਦੀ, ਕੁਛ ਕੰਧਾਂ ਦਾ ਓਟਾ ਹੋ ਜਾਂਦਾ। ਹੁਣ ਬਾਹਰ ਗਈ ਸੀ ਮੈਂ, ਨਾਲੇ ਪਸ਼ੂਆਂ ਦਾ ਗੋਹਾ ਗੋਹਾ ਟਾਲੇ, ਤੇ ਵਧੀਆ ਹਵਾ ਲੱਗਦੀ ਹੈ ਸੋਹਣੀ। ਤੇ ਪੱਖੇ ਕੂਲਰਾਂ 'ਚ ਤਾਂ ਬੱਲਾ ਹੀ ਪਸੀਨਾ ਜਾਈ ਜਾਂਦਾ, ਹੁਮਸ ਜੀ ਹੋ ਰਹੀ ਹੈ ਨਾ ਜੀ ਬਹੁਤ ਜ਼ਿਆਦਾ। ਲੋ ਜੀ ਕੇਰਾ ਆਪਾਂ ਜਿੰਨਾ ਕੁ ਪਊਗਾ ਜੋ ਥੋੜਾ ਰਹਿ ਗਿਆ ਫਿਰ ਗੱਟਾ ਚੱਕ ਕੇ ਉਲਟਾ ਦਾਂਗੇ। ਤੇ ਕੱਲ ਬਸ ਘੋਲ ਕਰ ਗਏ, ਤੇ ਮੈਂ ਕਿਹਾ ਚੱਲ ਆਏ ਨਹੀਂ ਪਤਾ ਵੀ ਤਾਂ ਤੋਂ ਮਿੱਟੀ ਵਗੈਰਾ ਡਿੱਗ ਪਈ ਤਾਂ ਆਟੇ 'ਚ, ਮੈਂ ਕਿਹਾ ਸਾਰਾ ਆਟਾ ਖਰਾਬ ਹੋ ਜੂ, ਕਿਸੇ ਨੂੰ ਕਿਰਕ ਆ ਗਈ ਤਾਂ ਆਖਣਗੇ ਸੋਥੋਂ ਆਟਾ ਨਹੀਂ ਪਾਇਆ ਜਾਂਦਾ ਟੈਂਕੀ 'ਚ ਟਾਈਮ ਨਾਲ। ਪਰਸੋਂ ਦਾ ਆਟਾ ਕਢਾਇਆ ਕੱਲ, ਬਸ ਘੋਲ ਹੋ ਗਈ, ਪਰਸੋਂ ਹੱਥ ਨਹੀਂ ਲਿਆਏ ਸੀ ਜਸ਼ਨ ਦੇ ਡੈਡੀ ਕਢਾ ਕੇ। ਲਓ ਜੀ ਘੋਲ ਵੱਟੀ ਹੁੰਦੀ ਆ ਦੇ ਮਿੰਟ ਸਾਰੇ ਪੰਜ ਆਟਾ ਪਾਉਣ ਤੇ ਜ਼ਿਆਦੇ ਨਹੀਂ ਝਾੜਦੇ ਜੀ ਆਪਾਂ, ਮੁੜ ਕੇ ਪਸ਼ੂਆਂ ਨੂੰ ਪਸ਼ੂਆਂ ਦੀ ਖੁਰਨੀ 'ਚ ਝਾੜਿਆ ਜਾਂਦਾ।
ਲਓ ਜੀ, ਆਹ ਝਾੜ ਕੇ ਫਿਰ ਇੱਥੇ ਕੱਢ ਦਾਂਗੇ ਝਾੜੂ। ਫਿਰ ਆਪਾਂ ਕੇਰਾਂ ਤਾਂ ਕੱਪੜੇ ਤੈਅ ਲਾਉਣੇ ਆ, ਕੱਪੜੇ ਤੈਅ ਲਾਉਣ ਵਾਲੇ ਪਏ ਆ। ਤੇ ਫਿਰ ਆਪਾਂ ਸਬਜ਼ੀ ਕੋਲੇ ਦੇਖਦੇ ਆ, ਕੋਈ ਸਬਜ਼ੀ ਪਾਣੀ ਭਾਲ ਕੇ ਲਿਆਉਣੇ ਆ। ਲਓ ਜੀ, ਆ ਗਏ ਆਪਾਂ ਫਲੀਆਂ ਲੈਣ। ਮੈਨੂੰ ਭਿੰਡੀਆਂ ਤਾਂ ਪੱਕੀਆਂ ਜੀਆਂ ਤੇ ਮੈਂ ਕਿਹਾ ਚੱਲ ਫਲੀਆਂ ਤੋੜ ਲੈਂਦੇ ਆ। ਤੇ ਟਾਈਮ ਚਾਰ ਵੱਜ ਗਏ ਜੀ। ਕੱਪੜੇ ਕੁੱਪੜੇ ਆਪਾਂ ਤੈਅ ਲਾਏ ਤੇ ਮੁੜ ਕੇ ਕਈ ਭੈਣਾਂ ਦੇ ਕਮੈਂਟ ਆ ਰਹੇ ਸੀ, ਆਪਾਂ ਦੇਣ ਲੱਗ ਗਏ ਰਿਪਲਾਈ, ਤੇ ਮੈਂ ਕਿਹਾ ਚੱਲ ਹੀ ਅੱਗੇ ਹੁਣ ਫਲੀਆਂ ਚੀਰ ਲਈਏ। ਤੁਹਾਨੂੰ ਪਤਾ ਜੀ ਫਲੀਆਂ ਦੇ ਟਾਈਮ, ਵੈਸੇ ਆਹ ਫਲੀਆਂ ਤੇ ਇੰਨਾ ਟਾਈਮ ਨਹੀਂ ਲੱਗਦਾ, ਇਹ ਇਹ ਛੇਤੀ ਚੀਰੀਆਂ ਜਾਂਦੀਆਂ। ਜਿਹੜੀਆਂ ਆਪਣੀਆਂ ਦੂਜੀਆਂ ਨਿੱਕੀਆਂ ਗਵਾਰ ਦੀਆਂ ਫਲੀਆਂ ਹੁੰਦੀਆਂ ਦੇਸੀ, ਉਹਨਾਂ ਦੇ ਟਾਈਮ ਲੱਗ ਜਾਂਦਾ, ਇਹਨਾਂ ਤੇ ਇੰਨਾ ਟਾਈਮ ਨਹੀਂ ਲੱਗਦਾ। ਤੇ ਬਸ ਹੁਣ ਡੁੰਗ ਕੇ ਤੇ ਚੀਰ ਦਾਂਗੇ ਆਪਾਂ। ਇਹ ਤੇ ਕੰਡ ਵੀ ਬਹੁਤ ਜ਼ਿਆਦਾ ਘੱਟ ਹੁੰਦੀ ਹੈ, ਜਿਹੜੇ ਦੂਜਾ ਗਮਾਰਾ ਹੁੰਦਾ ਆਪਣਾ ਉਹ ਤੇ ਕੰਡ ਬਹੁਤ ਜ਼ਿਆਦਾ ਹੁੰਦੀ ਹੈ। ਤੇ ਚਲੋ ਆਪਾਂ ਨੂੰ ਕਿਹੜਾ ਹੁਣ ਸ਼ਾਮ ਸ਼ਾਮ ਨੂੰ ਸਰ ਜੂਗਾ ਵਧੀਆ, ਤੇ ਸਵੇਰ ਦੀ ਸਵੇਰ ਨਾਲ ਦੇਖਾਂਗੇ ਹਨਾ। ਵਾਹਵਾ ਲੱਗੀਆਂ ਪਈਆਂ, ਬਸ ਚਾਰ ਪੰਜ ਬੂਝੇ ਜੀ ਰਹਿ ਗਏ ਜੀ, ਦੋ ਤਿੰਨ ਬੂਝੇ ਉੱਧਰ ਸੀਗੇ ਪਰਾਂ, ਉਹ ਵੀ ਮੱਚ ਗਏ। ਤੇ ਚਲੋ ਆਪਣਾ ਡੰਗ ਲੈ ਜੂਗਾ। ਕੋਲ ਬੋਲੀ ਜਾਂਦੀ ਹੈ, ਘੂੰ ਘੂੰ ਕਰੀ ਜਾਂਦੀ। ਰੱਬਾ ਮੀਂਹ ਪਾ ਦੇ। ਰੱਬ ਨੇ ਤਾਂ ਜੀ ਐਤਕੀ ਨੱਕ ਨਾਲ ਲਕੀਰਾਂ ਕਢਾਤੀਆਂ ਤੇ ਪਰ ਮੀਂਹ ਦਾ ਨਾਮੋ ਨਿਸ਼ਾਨ ਨਹੀਂ ਆਏ ਆ ਜੀ। ਇਹ ਥੋੜੀ ਜਿਹੀ ਘੱਟ ਸਵਾਦ ਬਣਦੀਆਂ ਤੇ ਦੂਜੀਆਂ ਜ਼ਿਆਦਾ ਸਵਾਦ ਬਣਦੀਆਂ। ਤੇ ਊਂ ਤਾਂ ਜੀ ਕੱਚੀਆਂ ਕੱਚੀਆਂ ਇਹ ਬਣ ਤਾਂ ਛੇਤੀ ਜਾਂਦੀਆਂ, ਪਰ ਜੇ ਆਪਾਂ ਇਹਨਾਂ ਨੂੰ ਪਾਣੀ 'ਚ ਉਬਾਲ ਕੇ ਫੇਰ ਬਣਾਗੇ ਫੇਰ ਵੀ ਵਧੀਆ ਬਣਦੀਆਂ। ਪਰ ਜੇ ਸਾਡੇ ਖੜਮੀ ਖੜਮੀ ਜਿਹੀ ਸਬਜ਼ੀ ਖਾਂਦੇ ਆ ਜੀ, ਜ਼ਿਆਦਾ ਘੁਲੀ ਜਿਹੀ ਸਬਜ਼ੀ ਸੁੱਕੀ ਪਸੰਦ ਨਹੀਂ ਕਰਦੇ, ਤਾਂ ਕਰਕੇ ਆਪਾਂ ਫਿਰ ਇਹਨਾਂ ਨੂੰ ਐਵੇਂ ਹੀ ਤੜਕਾ ਲਾਵਾਂਗੇ। ਬਸ ਚੀਰਾ ਚਰਾਈ ਕਰਕੇ ਦੋ ਚਾਰ ਗੰਢੇ ਪਾ ਲਾਂਗੇ ਵਿੱਚ ਤੇ ਵਧੀਆ ਸਰ ਜੂ ਆਪਾਂ ਨੂੰ। ਲਓ ਜੀ, ਆਪਾਂ ਧੋਣ ਲੱਗ ਗਏ ਰਿੜਕਣੀ। ਭਾਂਡੇ ਮੈਂ ਮਾਂਜ ਤੇ ਭਾਂਡੇ ਮਾਂਜ ਕੇ ਟੋਕਰੇ 'ਚ ਸੈੱਟ ਕਰਕੇ ਰੱਖਿਆ ਹੈ। ਤੇ ਆਹ ਆਪਣਾ ਜੀ ਹੁੰਦਾ ਗਾ, ਇਹਦੇ ਤੇ ਆਪਾਂ ਰਿੜਕਣੀ ਰੱਖਦੇ ਹੁੰਦੇ ਹਾਂ, ਕਿਉਂਕਿ ਨਾਲੇ ਤਾਂ ਕੀੜੀਆਂ ਕੂੜੀਆਂ ਨਹੀਂ ਚੜਦੀਆਂ ਤੇ ਨਾਲੇ ਜਦੋਂ ਐ ਮਧਾਣੀ ਲਾਉਣੇ ਆ ਉਦੋਂ ਰਿੜਕਣੀ ਹਲਦੀ ਨਹੀਂ, ਇਹਦੇ 'ਚ ਵਧੀਆ ਫਿੱਟ ਹੋ ਜਾਂਦੀ ਹੈ। ਤੇ ਇਹਨੂੰ ਆਪਾਂ ਦੂਜੇ ਤੀਜੇ ਦਿਨ ਧੋ ਦਿੰਦੇ ਹੁੰਦੇ ਹਾਂ, ਕਿਉਂਕਿ ਜਦੋਂ ਘਿਓ ਵਗੈਰਾ ਕੱਢਦੇ ਆ ਫਿਰ ਵੀ ਮਾੜਾ ਮੋਟਾ ਪਾਣੀ ਥੱਲੇ ਵਗ ਜਾਂਦਾ ਹੈ ਤੇ ਲੱਸੀ ਲੁੱਸੀ ਪਾਣੀ, ਤੇ ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ।
ਰਿੜਕਣੀਆਂ ਆਪਾਂ ਡੇਲੀ ਹੀ ਧੋਣੇ ਹੁੰਦੇ ਆ ਜੀ ਵਧੀਆ ਸਮਾਰ ਕੇ ਕੂਚ ਕੇ, ਤਾਂ ਫਿਰ ਲੱਸੀ ਬਹੁਤ ਵਧੀਆ ਬਣਦੀ ਹੈ। ਬਸ ਦਾਲ ਸਬਜ਼ੀ ਚੀਰਤੀ, ਚੀਰ ਕੇ ਮੈਂ ਤੇ ਧੋ ਕੇ ਰੱਖਤੀ। ਬਸ ਹੁਣ ਰੜਕਣੀ ਰੁੜਕਣੀ ਧੋ ਕੇ ਦੇਖਦੀ ਹਾਂ ਜੇ ਲੱਕੜਾਂ ਹੈਗੀਆਂ ਕਿ ਹੈ ਨਹੀਂ। ਮੈਨੂੰ ਤਾਂ ਥੋੜੀਆਂ ਲੱਗਦੀਆਂ ਨਹੀਂ, ਹੋਰ ਚੱਕ ਲਿਆਵਾਂਗੇ ਚਾਰ, ਫਿਰ ਧਰ ਦਈਏ ਦਵਾ ਦਵ। ਤੇ ਮੰਮੀ ਨੇ ਪਸ਼ੂਆਂ ਨੂੰ ਜੀ ਨੀਰਾ ਪਾਤਾ, ਕੱਲੀ ਤੂੜੀ ਉਹ ਖਲ ਰਲਾਈ ਹੈ ਤੂੜੀ ਦੇ ਵਿੱਚ, ਕਿਉਂਕਿ ਹਰਾ ਹਜੇ ਜਸ਼ਨ ਦੇ ਡੈਡੀ ਆਉਂਦੇ ਵੱਢ ਕੇ ਲਿਆਉਣਗੇ, ਖੇਤ ਹੈ, ਤੇ ਹਰਾ ਫੇਰ ਉਹ ਆ ਕੇ ਰਲਾਉਣਗੇ। ਫਿਰ ਤੂੜੀ ਤੇ ਖਲ ਰਲਾ ਕੇ ਪਸ਼ੂ ਬੰਨ੍ਹਤੇ, ਕਿਉਂਕਿ ਟਾਈਮ ਤਾਂ ਪੰਜ ਪੰਜ ਸਾਢੇ ਪੰਜ ਦਾ ਹੋ ਗਿਆ, ਤੇ ਉਹਨਾਂ ਦਾ ਕੀ ਪਤਾ ਕਦੋਂ ਪਾਉਣਗੇ ਖੇਤੋਂ ਹਨਾ, ਫਿਰ ਪਸ਼ੂ ਤੜਾਉਂਦੇ ਆ। ਚਲੋ ਜੀ ਆਪਾਂ ਦਾਲ ਸਬਜ਼ੀ ਧਰ ਲਈਏ। ਲਓ ਜੀ ਆ ਗਏ ਜਸ਼ਨ ਦੇ ਡੈਡੀ ਵੀ ਹਰਾ ਚਾਰਾ ਲੈ ਕੇ। ਪਸ਼ੂ ਆਏ ਖੜੇ ਆ ਪਿੱਛੇ ਹੋ ਕੇ, ਜਮਾਂ ਨੀ ਮੂੰਹ ਲਾਉਂਦੇ ਤੂੜੀ ਨੂੰ। ਤੇ ਜਸ਼ਨਾ ਵੀ ਆਪਣਾ ਸਕੂਟਰੀ ਤੇ ਗੇੜੇ ਲਾਉਂਦਾ ਹੀ ਫਿਰਦਾ, ਕਦੇ ਚਾਹ ਫੜਾਇਆ ਇਹਨਾਂ ਨੂੰ, ਕਦੇ ਪਾਣੀ ਫੜਾਇਆ। ਦੇਖੋ ਕਿਵੇਂ ਗਿੱਚ ਹੋ ਕੇ ਆਇਆ ਪਸੀਨੇ ਨਾਲ। ਗਰਮੀ ਵਾਲੀ ਹੈ ਜੀ, ਕੀ ਕਰੀਏ। ਰੇਛਾਂ ਦਿੰਦਾ ਰੇਛਾਂ, ਗਰਮੀ ਵਾਲੀ ਹੈ ਨਾ, ਕਿਵੇਂ ਬੁਰਾ ਹਾਲ ਹੋਇਆ। ਆਏਂ ਕਾ ਹੋ ਗਈ ਸ਼ਰਟ, ਐਂ ਕਾਹਤੋਂ ਹੋ ਗਈ?
ਹੂੰ।
ਮਿੱਟੀ ਪਾਈ ਸੀ ਰੇ।
ਰੇਹ ਹੂੰ।
ਕੀ ਹਾਲ ਹੈ, ਪਸ਼ੂ ਡਿੱਕੀ ਜਾਂਦੇ ਹਰਾ ਲਿਆਉਣੀ।
ਪਾਣੀ ਨਹੀਂ।
ਲਓ ਜੀ ਆਪਾਂ ਪਾਣੀ ਧਾਣੀ ਫੜਾ ਦਈਏ। ਲਓ ਜੀ ਆਪਾਂ ਲੱਗ ਗਏ ਸਬਜ਼ੀ ਧਰਨ ਫਲੀਆਂ ਦੀ, ਤੇ ਚਾਰ ਕੁ ਗੰਢੇ ਪਾ ਲਏ ਵਿੱਚ, ਆਪਾਂ ਨੂੰ ਹੁਣ ਵਧੀਆ ਸਰ ਜੂਗਾ, ਖੁੱਲਾ ਡੁੱਲਾ ਵਧੀਆ, ਤੜਕੇ ਦੀ ਤੜਕੇ ਨਾਲ ਦੇਖਾਂਗੇ। ਤੇ ਬਸ ਆਪਾਂ ਸਿੰਪਲ ਹੀ ਬਣਾਵਾਂਗੇ, ਬਸ ਤੇਲ ਪਾ ਕੇ ਤੇ ਵਿੱਚ ਗੰਢੇ ਫਲੀਆਂ ਪਾਤੀਆਂ, ਤੇ ਕੇਰਾਂ ਆਪਾਂ ਦੇਵਾਂਗੇ ਢੱਕ ਕੇ ਇਹਨੂੰ, ਤੇ ਕਿਉਂਕਿ ਭਾਫ ਜਿੰਨਾ ਛੇਤੀ ਬਣ ਜਾਣਗੀਆਂ ਫਲੀਆਂ। ਲਓ ਜੀ ਉਹਨੇ ਆਪਾਂ ਆਪਣੀ ਸਬਜ਼ੀ ਵਾਲੀ ਬੋਟੀ ਧੋ ਲਿਆ ਅੱਗੇ, ਫਿਰ ਇਹਨੇ ਬਣ ਜੂਗੀ, ਫਿਰ ਨੂਣ ਮਿਰਚ ਪਾ ਦਾਂਗੇ ਮਗਰ ਦੀ ਮਗਰ, ਫਿਰ ਧਰ ਦਾਂਗੇ ਦੁੱਧ ਗਰਮ ਬਸ ਦੇਣ ਵਾਲਾ ਜਿਹੜਾ ਹੈਗਾ। ਤੇ ਬਸ ਫਿਰ ਬਹਿੰਦਾ ਕੰਮ ਨਿਬੜ ਜਾਂਦਾ, ਤਾਂ ਹੀ ਸੱਤ ਵਜੇ ਨਾਲ ਬਸ ਲੱਗੇ ਰਹਿੰਦੇ। ਜਦੋਂ ਲੱਗ ਜਾਂਦੇ ਬਸ ਫਿਰ ਤਾਂ ਸਟਾਰਟ ਹੀ ਰਹਿੰਦੇ ਆ, ਫਿਰ ਬਹਿੰਦੇ ਨਹੀਂ, ਫਿਰ ਐਂ ਹੋ ਜਾਂਦਾ ਵੀ ਕਰਨਾ ਹੀ ਕਰਨਾ, ਟਾਈਮ ਨਾਲ ਕਰ ਲਈਏ ਹਨਾ। ਤੇ ਬਸ ਹੁਣ ਇਹ ਤੋਂ ਬਾਅਦ ਆਪਾਂ ਇਹ ਸਬਜ਼ੀ ਬਣਦੇ ਬਣਦੇ ਮੈਂ ਦੁੱਧ ਬਾਅਦ ਸਾਂਭ ਦੂੰਗੀ, ਜਿਹੜਾ ਗਰਮ ਕਰਨਾ ਗਰਮ ਕਰ ਲੂ ਰੱਖ ਲਾਂਗੇ, ਕਰੀਮ ਵਗੈਰਾ ਲਾ ਲਾਂਗੇ ਉੱਤੋਂ ਉਹਦੇ।
ਲਓ ਜੀ, ਜਸ਼ਨ ਦੇ ਡੈਡੀ ਲਾਉਣ ਲੱਗ ਗਏ ਨੀਰਾ ਪਸ਼ੂਆਂ ਨੂੰ। ਆ ਸਾਡੀ ਮਾਰਦੀ ਹੈ ਝੋਟੀ, ਜਿਵੇਂ ਜਿਵੇਂ ਇਹਦੇ ਸੂਣ ਦੇ ਤਾਂ ਨੇੜੇ ਆਈ ਜਾਂਦੇ ਨਾ, ਬੱਲੇ ਹੀ ਘੂਰਦੀ ਹੈ। ਤੇ ਆਪਣੀ ਸਬਜ਼ੀ ਬਣੀ ਜਾਂਦੀ ਹੈ ਜੀ। ਬਸ ਮੈਂ ਨੂਣ ਮਿਰਚ ਪਾਉਣੀ ਹੈ ਜਾ ਕੇ। ਹਰਾ ਪਸ਼ੂਆਂ ਨੂੰ ਮਸਾਂ ਮਿਲਦਾ, ਜਮਾ ਨਹੀਂ ਤੂੜੀ ਖਾਧੀ। ਬਾਹਰ ਕੰਨੀ ਝਾਕੀ ਗਈਆਂ ਵੀ ਕਦੋਂ ਹਰਾ ਲੈ ਕੇ ਆਉਣਗੇ, ਕਦੋਂ ਸਾਨੂੰ ਪਾਉਣਗੇ। ਚਲੋ ਜੀ, ਆਪਾਂ ਵੀ ਨੂਣ ਮਿਰਚ ਪਾ ਲਈਏ ਦਾਲ ਸਬਜ਼ੀ 'ਚ। ਤੇ ਦੁੱਧ ਬਾਅਦ ਮੈਂ ਪਤੀਲੀ 'ਚ ਪਾਇਆ, ਕਰੀਮ ਵਗੈਰਾ ਮਲਾਈ ਲਾ ਕੇ ਉਹ ਫਰਿੱਜ 'ਚ ਰੱਖਿਆ ਸੀ। ਉਹ ਆਪਾਂ ਜਦੋਂ ਆਪਾਂ ਦੁੱਧ ਸਾਂਭਦੇ ਹਾਂ, ਅੰਦਰ ਢੱਕਦੀ ਹੁੰਦੀ ਹਾਂ ਮੈਂ ਦੁੱਧ ਜਿਹੜਾ ਆਪਾਂ ਲੱਸੀ ਬਣਾਉਣੀ ਹੁੰਦੀ ਆ, ਉਦੋਂ ਪਾ ਦਿੰਦੀ ਹੁੰਦੀ ਹਾਂ ਵਿੱਚ ਕਰੀਮ, ਵਧੀਆ ਘਿਓ ਆ ਜਾਂਦਾ ਫਿਰ ਮੱਖਣ ਆਪਣਾ। ਲਓ ਜੀ, ਗਰਮੀ ਬਹੁਤ ਜ਼ਿਆਦਾ ਹੈ ਨਾ ਅੱਜ ਤਾਂ, ਐਂ ਲੱਗਦਾ ਦੌਰਾ ਪਊਗਾ। ਕਿਤੇ ਤਾਂ ਮੀਂਹ ਪਾਉਂਦਾ ਹੋਊਗਾ ਜਿਹੜਾ ਇੰਨਾ ਬੱਦਲਵਾਈ ਕਰ ਰੱਖੀ ਹੈ ਨਾ। ਚਲੋ ਜੀ, ਆਪਾਂ ਦਾਲ ਸਬਜ਼ੀ ਦੇਖੀਏ। ਸਬਜ਼ੀ ਹੋ ਗਈ ਹੈ ਰੈਡੀ ਆਪਣੀ। ਹੁਣ ਆਪਾਂ ਇਹ 'ਚ ਪਾ ਦਈਏ ਲੂਣ ਮਿਰਚ। ਹੈ ਤਾਂ ਥੋੜੀ, ਪਰ ਜਿੰਨੀ ਆ ਜਾਂਦਾ ਥੋੜੀ ਹੁੰਦੀ, ਉਨੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਚਲੋ ਆਪਾਂ ਨੂੰ ਡੰਗ ਲੈ ਜੂਗਾ ਵਧੀਆ। ਲੂਣ ਮਿਰਚ ਸਾਡੇ ਜੀ ਫੁੱਲ ਵਧੀਆ ਖਾਂਦੇ, ਫਿੱਕੀ ਫਿਕਲੀ ਜਿਹੀ ਸਬਜ਼ੀ ਸਾਡੇ ਪਸੰਦ ਨਹੀਂ ਕਰਦੇ। ਸਾਡਾ ਤਾਂ ਜਸ਼ਨ ਹੀ ਆਖਣ ਲੱਗ ਜਾਂਦਾ, ਮੰਮੀ ਸਵਾਦ ਨਹੀਂ ਅੱਜ ਜਿੱਦੇ ਲੂਣ ਮਿਰਚ ਭੋਰਾ ਘੱਟ ਪੈ ਜੇ। ਲਓ ਜੀ, ਸਬਜ਼ੀ ਰੈਡੀ ਆ ਆਪਣੀ। ਹੁਣ ਆਪਾਂ ਦੁੱਧ ਬਾਅਦ ਸਾਂਭੀਏ ਤੇ ਫਿਰ ਹੁੰਨੇ ਆ ਉੱਧਰ ਧਾਰਾਂ ਬਣੀ। ਬਸ ਥੋੜਾ ਚਿਰ ਸੇਕ ਲਵਾਵਾਂਗੇ, ਕਿਉਂਕਿ ਜਿਹੜੀ ਹਲਦੀ ਪਾਈ ਹੈ ਫਿਰ ਉਹ ਕੱਚੀ ਸਮੈ ਉਹਦੀ ਸਮਾ ਹਲਦੀ ਦੀ ਸਮੈਲ ਜੀ ਨਹੀਂ ਆਉਂਦੀ। ਥੋੜਾ ਚਿਰ ਸੇਕ ਲਵਾਏ ਤੋਂ ਪੱਕ ਜੂਗੀ ਵਧੀਆ। ਲਓ ਜੀ,
ਚੱਲ।
ਲੋ ਜੀ, ਟਾਈਮ ਹੋ ਗਿਆ ਪੌਣੇ ਸੱਤ ਦਾ ਤੇ ਆਪਾਂ ਲੱਗ ਗਏ ਰੋਟੀ। ਤੇ ਅੱਜ ਜੀ ਹੈਗੀ ਇੱਕੀ ਜੂਨ, ਸਾਲ ਦਾ ਸਭ ਤੋਂ ਵੱਡਾ ਦਿਨ ਅੱਜ। ਅੱਜ ਦਿਨ ਬਹੁਤ ਹੀ ਲੇਟ ਛਿਪੂਗਾ। ਅੱਜ ਹੈਗਾ ਤੇਰਾਂ ਘੰਟੇ ਤੇ ਅਠਾਈ ਮਿੰਟਾਂ ਦਾ ਦਿਨ ਹੈ। ਤੇ ਰੋਟੀ ਵੀ ਆਪਾਂ ਟਾਈਮ ਨਹੀਂ ਲੱਗ ਗਏ, ਤੇ ਕਿਤੇ ਜਾ ਕੇ ਹਜੇ ਘੰਟੇ ਡੇਢ ਘੰਟੇ ਨੂੰ ਦਿਨ ਛਿਪੂਗਾ। ਖਾ ਲਓ ਜੀ ਸਾਰੇ ਰੋਟੀ।
ਬਸ ਫਿਰ ਜੀ ਨਹਾ ਨੂੰ ਕੇ ਖਾ ਲਾਂਗੇ ਨਾਲ ਦੀ ਨਾਲ ਰੋਟੀ। ਤੇ ਜਿੰਮੀ ਤੇ ਸ਼ੇਰੂ ਦੀਆਂ ਰੋਟੀਆਂ ਤਾਂ ਅੱਜ ਦਿਨ ਵਾਲੀਆਂ ਹੀ ਪਈਆਂ, ਅੱਜ ਦਿਨੇ ਕਿਸੇ ਨੇ ਨਹੀਂ ਖਾਧੀ, ਗਰਮੀ ਬੜੀ ਹੈ ਜੀ, ਜੀ ਨਹੀਂ ਕਰਦਾ। ਤੇ ਇੱਧਰ ਆਪਣੀ ਰੜਕਣੀ ਪਈ ਹੈ ਜੀ। ਰੜਕਣੀ ਜਦੋਂ ਮੈਂ ਰੋਟੀ ਰੋਟੀ ਪਕਾ ਕੇ ਹਟ ਗਈ ਫੇਰ ਦੁੱਧ ਇਹ ਸਾਂਭੂਗੀ, ਕਿਉਂਕਿ ਹੁਣ ਸਾਂਭਤਾ ਤਾਂ ਇੱਕੋ ਗਰਮੈਸ਼ ਆ ਹਨਾ, ਲੋਟ ਨਹੀਂ ਆਉਂਦਾ। ਜਦੋਂ ਮਾੜਾ ਜਿਹਾ ਕੋਸਾ ਜਿਹਾ ਹੋ ਗਿਆ ਦੁੱਧ, ਨਾਲੇ ਤਾਂ ਇੱਥੇ ਪਿਆ ਪਿਆ ਹੋ ਜੂ ਕੋਸਾ ਜਿਹਾ ਵਧੀਆ, ਫੇਰ ਸਾਂਭਾਂਗੇ। ਤੇ ਬਾਹਲੀ ਸਵਾਦ ਦਹੀਂ ਬਣਦੀ ਹੈ, ਫਿਰ ਲੱਸੀ ਵਧੀਆ ਬਣਦੀ ਹੈ। ਚਲੋ ਜੀ, ਆਪਾਂ ਅੱਜ ਦੀ ਵੀਡੀਓ ਨਾ ਇੱਥੇ ਐਂਡ ਕਰਾਂਗੇ। ਅੱਜ ਜਿੰਨੇ ਕੁ ਹੋ ਸਕੇ ਕੰਮ ਧੰਦੇ ਆਪਾਂ ਤੁਹਾਡੇ ਨਾਲ ਕਰਤੇ ਜੀ ਸ਼ੇਅਰ, ਤੇ ਮਿਲਾਂਗੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਬਲੌਗ ਦੇ ਨਾਲ। ਸੱਚ ਇੱਕ ਮੈਂ ਨਾ ਨਾਮ ਲੈਣਾ ਸੀਗਾ, ਨਾਮ ਸੀਗਾ ਬਰਾੜ ਬਰਾੜ ਫੈਮਿਲੀ ਚੈਨਲ। ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਦੀਦੀ ਸਾਡੇ ਚੈਨਲ ਦਾ ਨਾਮ ਬੋਲ ਦਿਓ, ਤੇ ਹੋ ਸਕਿਆ ਤੁਸੀਂ ਸਾਰੇ ਜਣੇ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਿਉਂਕਿ ਚਲੋ ਆਪਾਂ ਨੂੰ ਕਿਹਾ ਹਨਾ ਉਹਨਾਂ ਨੇ, ਚਲੋ ਕਿਸੇ ਦੀ ਹੈਲਪ ਹੋ ਜੂਗੀ ਆਪਾਂ ਨੂੰ, ਹੋਰ ਤਾਂ ਆਪਾਂ ਨੂੰ ਤਾਂ ਕੀ ਉਹ ਆ। ਤੇ ਉਹਨਾਂ ਦੇ ਚੈਨਲ ਦਾ ਨਾਮ ਹੈਗਾ ਬਰਾੜ ਫੈਮਿਲੀ ਚੈਨਲ। ਤਾਂ ਇੱਕ ਵਾਰ ਤੁਸੀਂ ਸਾਰੇ ਜਣੇ ਜਾਇਓ, ਉਹਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਆਪਣੇ ਚੈਨਲ ਨਾਲ ਵੀ ਐਵੇਂ ਜਿਹੀ ਸਪੋਰਟ ਬਣਾਈ ਰੱਖਿਓ ਜੀ। ਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।